ਹਾਂਜੀ, ਅਸੀਂ ਖੜ੍ਹੇ ਆਂ ਰਾਜਸਥਾਨ ਦੇ ਵਿੱਚ, ਹਨੂਮਾਨਗੜ੍ਹ ਜ਼ਿਲ੍ਹੇ ਦੇ ਵਿੱਚ। ਇੱਕ ਪਾਸੇ ਤਾਂ ਪੰਜਾਬ ਦਾ ਤੁਸੀਂ ਹਾਲਾਤ ਦੇਖਿਓ ਕਿਵੇਂ ਹੜ੍ਹ ਆਏ ਹੋਏ ਆ, ਚਾਰ ਚੁਫੇਰੇ ਨਹਿਰਾਂ, ਨਾਲੇ, ਸੂਏ ਭਰੇ ਵਗਦੇ ਆ। ਤੇ ਆਹ ਰਾਜਸਥਾਨ ਦੇ ਵਿੱਚ ਅੱਜ ਤੋਂ ਕਰੀਬ 4 ਕੁ ਮਹੀਨੇ ਪਹਿਲਾਂ ਅਸੀਂ ਆਏ ਸੀ, ਉਦੋਂ ਤੁਹਾਨੂੰ ਆਹ ਨਹਿਰ ਦਿਖਾਈ ਸੀ ਅਸੀਂ, ਪੂਰੀ ਫੁੱਲ ਭਰੀ ਵਗਦੀ ਸੀ ਜਦੋਂ ਆਪਣੇ ਨਹਿਰਾਂ ਖਾਲੀ ਸੀਗੀਆਂ, ਉਦੋਂ ਝੋਨੇ ਦਾ ਸੀਜ਼ਨ ਸੀ। ਤੇ ਅੱਜ ਪੰਜਾਬ 'ਚ ਹੜ੍ਹ ਆਏ ਵੇ ਆ ਤੇ ਆਹ ਦਿਖਾ ਦੇ, ਨਹਿਰ ਖਾਲੀ ਹੈ। ਆਹ ਰਾਜਸਥਾਨ ਦੇ ਵਿੱਚ ਖੜ੍ਹੇ ਆ ਬਾਈ, ਜਦੋਂ 4 ਮਹੀਨੇ ਪਹਿਲਾਂ ਇਹ ਨਹਿਰਾਂ, ਆਹ ਦਿਖਾਈਂ ਇੱਥੇ ਨਿਸ਼ਾਨ, ਇੱਥੋਂ ਤੱਕ ਆਹ ਨਿਸ਼ਾਨ ਨੇ, ਇੱਥੋਂ ਤੱਕ ਭਰੀ ਵਗਦੀ ਸੀ ਤੇ ਅੱਜ ਜਮਾਂ ਬਿਲਕੁਲ ਖਾਲੀ ਪਈ ਹੈ। ਆਹ ਰਾਜਸਥਾਨ ਦੀਆਂ ਨਹਿਰਾਂ ਨੇ ਬਾਈ, ਤੁਸੀਂ ਆਪ ਹਿਸਾਬ ਲਾ ਲਓ ਕਿਵੇਂ ਸਾਜ਼ਿਸ਼ ਨਾਲ ਪੰਜਾਬ ਨੂੰ ਡੋਬਿਆ ਜਾ ਰਿਹਾ। ਜਦੋਂ ਲੋੜ ਹੁੰਦੀ ਹੈ ਪੰਜਾਬ ਨੂੰ ਪਾਣੀ ਦੀ, ਉਦੋਂ ਇੱਧਰ ਆਉਂਦਾ ਹੈ। ਜਦੋਂ ਅੱਜ ਇੱਧਰ ਮਤਲਬ ਪਾਣੀ ਛੱਡਣਾ ਚਾਹੀਦਾ ਸੀ ਤਾਂ ਅੱਜ ਇਹ ਬੰਦ ਪਿਆ ਤੇ ਪੰਜਾਬ ਨੂੰ ਪਾਣੀ ਰੋਕ ਕੇ ਕਿਵੇਂ ਡੋਬਿਆ ਜਾ ਰਿਹਾ। ਇਹ ਬਹੁਤ ਵੱਡੀ ਸਾਜ਼ਿਸ਼ ਤੁਸੀਂ ਆਪ ਸਮਝ ਸਕਦੇ ਹੋ। ਹਾਲਾਂਕਿ ਜੇ ਇੱਧਰ ਮੰਨ ਕੇ ਚੱਲ ਮੀਂਹ ਵੀ ਪੈਂਦੇ ਹੋਣ, ਪਾਣੀ ਇਹ ਛੱਡੀ ਵੀ ਰੱਖਣ, ਤਾਂ ਵੀ ਕੋਈ ਚੱਕਰ ਨਹੀਂ, ਕਿਉਂਕਿ ਇੱਧਰਲੇ ਲੋਕ ਕਹਿੰਦੇ ਸਾਡੇ ਤਾਂ ਜੇ ਮੰਨ ਕੇ ਚੱਲ ਵੀ ਤੀਜੇ ਦਿਨ ਵੀ ਪਾਣੀ ਲਾਈ ਜਾਈਏ ਤਾਂ ਵੀ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਧਰਤੀ ਹੋਈ ਹੈ, ਟਿੱਬੇ ਨੇ, ਨਾਲ ਦੀ ਨਾਲ ਪਾਣੀ ਸੋਖੀ ਜਾਂਦੇ ਆ। ਪਰ ਆਹ ਦੇਖੋ, ਬਹੁਤ ਵੱਡੀ ਸਾਜ਼ਿਸ਼, ਕਿੱਡੀ ਵੱਡੀ ਨਹਿਰ ਹੈ। ਤੁਸੀਂ ਆਪ ਹਿਸਾਬ ਲਾ ਲਓ, ਇਹ ਨਹਿਰ ਕਿੰਨਾ ਪਾਣੀ, ਕਿੰਨਾ ਏਰੀਆ ਜਿਹੜਾ ਅੱਜ ਹੜ੍ਹਾਂ 'ਚ ਡੁੱਬਿਆ ਹੋਇਆ, ਉਹਨੂੰ ਕਿੰਨਾ ਇੱਧਰ ਖਿੱਚ ਸਕਦੀ ਸੀ, ਕਿੰਨਾ ਰਿਕਵਰ ਕਰ ਸਕਦੀ ਸੀ। ਉਹ ਲੋੜ ਨਹੀਂ ਸੀ, ਬਹੁਤ ਏਰੀਆ ਬਚ ਸਕਦਾ ਸੀ ਜੇ ਇੱਧਰ ਪਾਣੀ ਛੱਡਿਆ ਹੁੰਦਾ। ਕੱਲੀ ਆਹ ਨਹਿਰ ਨਹੀਂ, ਅਸੀਂ ਪਿੱਛੇ ਤੋਂ ਵੀ ਦੇਖਦੇ ਆਏ ਆਂ, ਪਹਿਲਾਂ ਅਸੀਂ ਵੀਡੀਓ ਨਹੀਂ ਬਣਾਈ, ਧਿਆਨ ਨਹੀਂ ਕਰਿਆ। ਬਹੁਤ ਸਾਰੀਆਂ ਨਹਿਰਾਂ ਜਿਹੜੀਆਂ ਇੱਧਰ ਛੋਟੀਆਂ ਨਹਿਰਾਂ ਜਾਂ ਵੱਡੀਆਂ ਨਹਿਰਾਂ ਤਕਰੀਬਨ ਜ਼ਿਆਦਾਤਰ ਖਾਲੀ ਪਈਆਂ ਨੇ। ਬੀਕਾਨੇਰ ਸਾਈਡ ਉੱਧਰ ਵੀ ਨਹਿਰਾਂ ਅਸੀਂ ਦੇਖੀਆਂ, ਉਹ ਵੀ ਖਾਲੀ ਪਈਆਂ ਨੇ। ਆਹ ਨਹਿਰ ਆ, ਇਹ ਵੀ ਬਿਲਕੁਲ ਖਾਲੀ ਪਈ ਹੈ। ਤੇ ਜਦੋਂ ਪੰਜਾਬ 'ਚ ਨੂੰ ਲੋੜ ਹੁੰਦੀ ਹੈ, ਉਦੋਂ ਇਹ ਫੁੱਲ ਭਰੀਆਂ ਵਗਦੀਆਂ ਨੇ। ਆਹ ਦੁਬਾਰਾ ਫੇਰ ਇੱਕ ਵਾਰੀ ਦਿਖਾ ਦੇ, ਆਹ ਚਾਰ ਚੁਫੇਰਾ ਦਿਖਾ ਦੇ ਵੀ ਆਹ ਹਨੂਮਾਨਗੜ੍ਹ, ਉਹ ਬੋਰਡ ਦਿਖਾ ਦੇ, ਕੀ ਅਗਲਾ ਕਹਦੇ ਕਿਤੇ ਵੀ ਪਹਿਲਾਂ ਦੀ। ਅੱਜ ਤਰੀਕ ਕਿੰਨੀ ਹੈ?
29।
29। 29/8/2025 ਦੀ ਵੀਡੀਓ ਅੱਜ ਦੇ ਇਹ, 29/8/2025 ਦੀ। ਇਹ ਪਹਿਲਾਂ ਦੀ ਨਹੀਂ, ਅੱਜ ਦੀ ਹੈ।